ਇਹ ਲੋਕਲ ਐਡਮਿਨਿਸਟ੍ਰੇਸ਼ਨ ਵੱਲੋਂ ਡਿਮੋਲੀਸ਼ਨ, ਤੁਹਾਨੂੰ ਪਤਾ ਹੈ ਵੀ ਪਹਿਲਾਂ ਵੀ ਪੰਜ ਛੇ ਡਿਮੋਲੀਸ਼ਨਸ ਸੰਗਰੂਰ ਡਿਸਟ੍ਰਿਕਟ 'ਚ ਹੋ ਚੁੱਕੀਆਂ ਨੇ। ਅੱਜ ਇਹ ਅਮਰਜੀਤ ਕੌਰ ਮਾਣੋ ਹੈਗੀ ਹੈ। ਬਾਈ ਚਾਂਸ ਜਦੋਂ ਅਸੀਂ ਚੈੱਕ ਕਰਦੇ ਹਾਂ ਤਾਂ ਇਹਨਾਂ ਦੇ ਨਸ਼ੇ ਦੇ ਮੁਕੱਦਮੇ NDPS ਦੇ ਕਾਫੀ ਦਰਜ ਨੇ। ਡਿਮੋਲੀਸ਼ਨ ਸਿਵਲ ਪ੍ਰਸ਼ਾਸਨ ਵੱਲੋਂ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਅਸੀਂ ਇੱਥੇ ਲਾਅ ਐਂਡ ਆਰਡਰ ਦਾ ਜਿਹੜਾ ਪੱਖ ਹੈ, ਉਹ ਵੇਖਣ ਲਈ ਪੁਲਿਸ ਇੱਥੇ ਹਾਜ਼ਰ ਹੈ। ਤੇ ਜੇ ਗੱਲ ਕਰੀਏ ਤਾਂ ਇਹਨਾਂ ਦੇ ਖਿਲਾਫ ਨਸ਼ੇ ਦੇ ਮੁਕੱਦਮੇ, ਪੂਰੇ ਪਰਿਵਾਰ ਤੇ 20 ਤੋਂ ਜ਼ਿਆਦਾ ਮੁਕੱਦਮੇ ਦਰਜ ਨੇ। ਤੇ ਹੁਣੇ ਕੋਈ ਹੋਰ ਮੀਡੀਆ ਕਰਮੀ ਪੁੱਛ ਰਿਹਾ ਸੀਗਾ ਕਿ ਤੁਹਾਡੇ ਵੱਲੋਂ ਕੀ ਮੈਸੇਜ ਦੇਣਾ ਚਾਹੁੰਦੇ ਹੋ? ਮੈਂ ਕਿਹਾ ਮੈਸੇਜ ਅਸੀਂ ਬਹੁਤ ਦੇਰ ਹੋ ਗਈ ਮੈਸੇਜ ਦਿੰਦਿਆਂ ਨੂੰ, 2 ਸਾਲ ਤੋਂ ਉੱਤੇ ਹੋ ਗਿਆ। ਹੁਣ ਮੈਸੇਜ ਦੇਣ ਦਾ ਟਾਈਮ ਨਹੀਂਗਾ, ਹੁਣ ਐਕਸ਼ਨ ਦਾ ਟਾਈਮ ਹੈ। ਹੁਣ ਸਾਰਿਆਂ ਦੇ ਖਿਲਾਫ ਜਿਹੜੇ ਨਹੀਂ ਹਟ ਰਹੇ, ਉਹਨਾਂ ਤੇ ਐਕਸ਼ਨ ਹੀ ਹੋਏਗਾ।